ਹੋਲਾ ਮਹੱਲਾ ਹੋਲੀ ਖੁਸ਼ੀਆਂ ਤੇ ਅਣਖਾਂ ਦਾ ਤਿਉਹਾਰ ਹੈ, ਹੁੱਲੜਬਾਜ਼ਾਂ ਦਾ ਨਹੀਂ।
ਤੇ ਅਸੀਂ ਜਦੋਂ ਉੱਥੇ ਉਹਨਾਂ ਨੂੰ ਜਿਹੜੇ ਮੁੰਡੇ ਆਉਂਦੇ ਸੀਗੇ ਬਾਈਕਸ ਦੇ ਉੱਤੇ, ਉਹਨਾਂ ਨੇ ਮੈਂ ਨੋਟਿਸ ਕੀਤਾ ਵੀ ਇੱਕ ਬਾਈਕ ਤੇ ਤਿੰਨ ਤਿੰਨ ਮੁੰਡੇ ਨੇ ਤੇ ਪੈਰਾਂ 'ਚ ਉਹਨਾਂ ਨੇ ਚੱਪਲਾਂ ਪਾਈਆਂ ਹੋਈਆਂ, ਕਿਸੇ ਨੇ ਪਾਈਆਂ ਵੀ ਨਹੀਂ ਹੋਈਆਂ, ਤੇ ਤੁਸੀਂ ਉਹਨਾਂ ਨਾਲ ਬੈਗ ਵੀ ਲੱਦੇ ਹੋਏ ਨੇ, ਨਾਲ ਉਹਨਾਂ ਨੇ ਲੋਈ ਦੀ ਬੁੱਕਲ ਮਾਰੀ ਹੋਈ ਹੈ, ਵੀ ਉਹ ਇੱਕ ਸੇਫਟੀ ਨੋਰਮਸ ਨਹੀਂ ਹੈਗੇ ਉਹ। ਤੇ ਜੇ ਅਸੀਂ ਲਾਈਨ 'ਚ ਜਾ ਰਹੇ ਹਾਂ, ਸਾਨੂੰ ਇੱਕ ਟੌਂਟ ਜਿਹੀ ਕਰਕੇ ਜਾਂਦੇ ਸੀਗੇ, ਲੈ ਕਹਿੰਦਾ ਤੁਸੀਂ ਹੈਲਮਟ ਪਾਏ ਨੇ, ਅਸੀਂ ਤਾਂ ਬਾਈਕ ਦੇ ਉੱਤੇ ਹੈਲਮਟ ਨਹੀਂ ਪਾਏ ਹੋਏ।
ਜਾਣ ਬੁੱਝ ਕੇ 3 ਦਿਨ ਪਹਿਲਾਂ ਤਿਆਰੀ ਕੀ ਹੁੰਦੀ ਹੈ ਜੀ? ਸਾਰੇ ਮਕੈਨਿਕਾਂ ਕੋਲੇ ਲਾਈਨਾਂ ਲੱਗੀਆਂ ਹੁੰਦੀਆਂ ਜੀ, ਸਲੈਂਸਰ ਰਿਮੂਵ ਕਰਾ ਲਓ। ਯਾਰ, ਕੀ ਦਿਖਾਣਾ ਕੀ ਚਾਹੁੰਦੇ ਹੋ? ਤੁਹਾਨੂੰ ਲੱਗਦਾ ਬਈ ਇੱਦਾਂ ਗੁਰੂ ਖੁਸ਼ ਹੁੰਦਾ ਹੋਊਗਾ?
ਮੈਂ ਕਿਹਾ ਯਾਰ ਇਹ ਇੱਕ ਸੇਫਟੀ ਆ ਜਿਹੜੀ ਅਸੀਂ ਫੋਲੋ ਕਰਦੇ ਹਾਂ ਤੇ ਤੁਸੀਂ ਵੀ ਇੱਕ ਫੋਲੋ ਕਰਿਆ ਕਰੋ, ਵੀ ਜੇ ਤੁਸੀਂ ਗੁਰੂ ਮਹਾਰਾਜ ਦੇ ਘਰਾਂ ਦੇ ਵਿੱਚ ਜਾਂਦੇ ਹੋ, ਇੱਕ ਮਰਿਆਦਾ ਹੁੰਦੀ ਆ ਵੀ ਸਿਰ ਢੱਕ ਕੇ ਜਾਂਦੇ ਹੋ, ਤੇ ਤੁਸੀਂ ਇੱਕ ਜੇ ਬਾਈਕ ਤੇ ਬਹਿੰਦੇ ਹੋ ਤੇ ਆਪਣਾ ਵੀ ਸਿਰ ਤੁਸੀਂ ਉਹਨੂੰ ਢੱਕੋ, ਜੇ ਹੈਲਮਟ ਆ ਤੇ ਹੈਲਮਟ ਨਾਲ ਢੱਕੋ, ਜੇ ਪੱਗ ਤੁਸੀਂ ਕੇਸ ਰੱਖੇ ਨੇ ਤੇ ਪੱਗ ਦੇ ਨਾਲ ਤੁਸੀਂ ਆਪਣਾ ਸਿਰ ਢੱਕੋ।
ਅਬ ਮੈਂ ਬਾਈ ਨੇ ਹੁਣੇ ਬੜੀ ਪਿਆਰੀ ਗੱਲ ਕਹੀ ਨਾ, ਹੋਲਾ ਮਹੱਲਾ ਜਿਹੜਾ ਅਣਖਾਂ ਦਾ ਸੀਗਾ ਤੇ ਅੱਜ ਕੀ ਰਹਿ ਗਿਆ? ਹੁੱਲੜਬਾਜ਼ਾਂ ਦਾ। ਹੁੱਲੜਬਾਜ਼ਾਂ ਦਾ ਕਿੱਦਾਂ ਰਹਿ ਗਿਆ? ਠੀਕ ਹੈ, ਤੁਸੀਂ ਮਤਲਬ ਆਪਦੇ ਹੋਰ ਕੋਈ ਪਿੰਡ ਦੇ ਕੰਮ ਕੁਮ ਕਰਨੇ ਆ, ਕਰੀ ਜਾਓ, ਠੀਕ ਹੈ, ਪਰ ਇਹ ਕੀ ਕਰਦੇ ਆ ਵੀ ਨਾਰਮਲੀ ਸਾਰੇ ਰੂਲਸ ਐ ਨਾ ਪੈਨ ਡਾਊਨ ਕਰ ਲੈਂਦੇ ਆ ਵੀ ਆ ਵੀ ਤੋੜਦਾ, ਆ ਵੀ ਤੋੜਦਾ, ਆ ਵੀ ਤੋੜਦਾ, ਆ ਵੀ ਤੋੜਦਾ, ਤੇ ਫਿਰ ਐਟ the and ਕੀ ਕਹਿਣਾ ਜੀ, ਜਦੋਂ ਕਿਸੇ ਨੇ ਪੁਲਿਸ ਵਾਲੇ ਨੇ ਕੁਝ ਕਹਿਤਾ ਜੀ, ਸੰਗਤ ਨਾਲ ਹੋ ਗਿਆ। ਤਿਉਹਾਰ ਦੇ ਨਾਮ ਤੇ ਕੋਈ ਵੀ ਆ, ਭਾਵੇਂ ਉਹ ਸਿੱਖਾਂ ਦਾ ਜਿਹੜਾ ਅਨੰਦਪੁਰ ਸਾਹਿਬ ਨੂੰ ਜਾ ਰਿਹਾ ਤੇ ਭਾਵੇਂ ਹਿੰਦੂ ਵੀਰ ਨੇ ਜਿਹੜੇ ਲੋਕਲ ਲੈਵਲ ਤੇ ਆਪਣੇ ਮਤਲਬ ਮਨਾ ਰਹੇ ਨੇ ਤਿਉਹਾਰ, ਦੋਵਾਂ ਨੂੰ ਕਮਿਊਨਿਟੀਜ਼ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਪਲੀਜ਼ ਆਪਾਂ ਜਿਹੜੀਆਂ ਮਨਾਉਣ ਦੇ ਤਰੀਕੇ ਨੇ ਨਾ, ਇਹਨਾਂ ਨੂੰ ਸੰਕੀਰਨ ਤੇ ਇਹਨਾਂ ਨੂੰ ਵਧੀਆ ਢੰਗ ਨਾਲ ਮਨਾਈਏ ਤਾਂ ਕਿ ਆਉਣ ਵਾਲੀ ਜਨਰੇਸ਼ਨਸ ਮਨਾ ਸਕੇ।
ਹੋਲਾ ਮਹੱਲਾ ਹੋਲੀ ਖੁਸ਼ੀਆਂ ਤੇ ਅਣਖਾਂ ਦਾ ਤਿਉਹਾਰ ਹੈ, ਹੁੱਲੜਬਾਜ਼ਾਂ ਦਾ ਨਹੀਂ। ਇਹ ਸੁਨੇਹਾ ਲੈ ਕੇ ਅੱਜ ਪਹੁੰਚੇ ਹਾਂ ਅਸੀਂ। ਤੇ ਅਗਰ ਗੱਲਬਾਤ ਕੀਤੀ ਜਾਵੇ, ਹੋਲੀ ਨੂੰ ਕੁਝ ਹੀ ਦਿਨ ਬਾਕੀ ਨੇ, ਅਨੰਦਪੁਰ ਸਾਹਿਬ ਦੇ ਵਿੱਚ ਹੋਲਾ ਮਹੱਲਾ ਲੱਗਦਾ ਹੈ, ਜਿੱਥੇ ਕਿ ਬਹੁਤ ਸੰਗਤ ਜਿਹੜੀ ਹੈ ਪਹੁੰਚਦੀ ਹੈ ਤੇ ਰਸਤੇ ਦੇ ਵਿੱਚ ਕੁਝ ਇਹੋ ਜਿਹੀਆਂ ਚੀਜ਼ਾਂ, ਕੁਝ ਇਹੋ ਜਿਹੇ ਨਿਯਮ ਜਿਹੜੇ ਨੇ ਜਿਨ੍ਹਾਂ ਦੀ ਉਲੰਘਣਾ ਕੀਤੀ ਜਾਂਦੀ ਹੈ ਤੇ ਆਪਣੀ ਜਾਨ ਤੋਂ ਹੱਥ ਖੋਣਾ ਪੈਂਦਾ ਹੈ। ਅੱਜ ਸੁਨੇਹਾ ਦੇਣ ਵਾਸਤੇ ਸਾਡੇ ਨਾਲ ਲੁਧਿਆਣਾ ਮੋਟਰਸਾਈਕਲਿੰਗ ਕਮਿਊਨਿਟੀ ਤੋਂ ਮੌਜੂਦ ਆ। ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਕੀ ਸੁਨੇਹਾ ਲੈ ਕੇ ਪਹੁੰਚੇ ਹੋ?
ਅਸੀਂ ਨਾ ਪਿਛਲੇ ਕਾਫੀ ਸਾਲਾਂ ਤੋਂ ਰੈਗੂਲਰ ਹੋਲੇ ਮਹੱਲੇ ਤੇ ਜਾਂਦੇ ਹਾਂ ਉੱਥੇ ਹਾਜ਼ਰੀਆਂ ਭਰਨ ਵਾਸਤੇ। ਪਹਿਲਾਂ ਤਾਂ ਅਸੀਂ ਸਾਈਕਲਾਂ ਤੇ ਜਾਂਦੇ ਰਹੇ, ਫਿਰ ਬਾਈਕ ਆ ਗਏ, ਬਾਈਕ ਤੇ ਜਾਂਦੇ ਰਹੇ। ਤੇ ਜਦੋਂ ਮੈਂ ਇੱਕ ਨੋਟਿਸ ਕੀਤੀ ਸੀ ਗੱਲ ਵੀ ਜਦੋਂ ਅਸੀਂ ਸਾਈਕਲਾਂ ਤੇ ਜਾਂਦੇ ਸੀ, ਅਸੀਂ ਪ੍ਰੋਪਰ ਰਾਈਡਿੰਗ ਗੇਅਰ ਪਾਏ ਹੁੰਦੇ ਸੀਗੇ, ਵੀ ਹੈਲਮਟ ਪਾਏ ਹੋਣੇ ਜਾਂ ਪੱਗ ਬੰਨੀ ਹੋਣੀ, ਵੀ ਜਿਹੜੇ ਸਾਡੇ ਵਾਲ ਕੱਟਣ ਵਾਲੇ ਮੁੰਡੇ ਹੁੰਦੇ ਸੀ ਉਹ ਹੈਲਮਟ ਪਾਉਂਦੇ ਸੀ ਤੇ ਅਸੀਂ ਟਰਬਨ ਬੰਨੀ ਹੋਣੀ ਜਾਂ ਦਮਾਲਾ ਸਜਾਇਆ ਹੁੰਦਾ ਸੀਗਾ। ਤੇ ਅਸੀਂ ਜਦੋਂ ਉੱਥੇ ਉਹਨਾਂ ਨੂੰ ਜਿਹੜੇ ਮੁੰਡੇ ਆਉਂਦੇ ਸੀਗੇ ਬਾਈਕਸ ਦੇ ਉੱਤੇ, ਉਹਨਾਂ ਨੇ ਮੈਂ ਨੋਟਿਸ ਕੀਤਾ ਵੀ ਇੱਕ ਬਾਈਕ ਤੇ ਤਿੰਨ ਤਿੰਨ ਮੁੰਡੇ ਨੇ ਤੇ ਪੈਰਾਂ 'ਚ ਉਹਨਾਂ ਨੇ ਚੱਪਲਾਂ ਪਾਈਆਂ ਹੋਈਆਂ, ਕਿਸੇ ਨੇ ਪਾਈਆਂ ਵੀ ਨਹੀਂ ਹੋਈਆਂ, ਤੇ ਤੁਸੀਂ ਉਹਨਾਂ ਨਾਲ ਬੈਗ ਵੀ ਲੱਦੇ ਹੋਏ ਨੇ, ਨਾਲ ਉਹਨਾਂ ਨੇ ਲੋਈ ਦੀ ਬੁੱਕਲ ਮਾਰੀ ਹੋਈ ਹੈ, ਵੀ ਉਹ ਇੱਕ ਸੇਫਟੀ ਨੋਰਮਸ ਨਹੀਂ ਹੈਗੇ ਉਹ ਜਿਹੜੇ ਉਹ ਛਿੱਕੇ ਟੰਗ ਕੇ ਉਹ ਚੀਜ਼ਾਂ ਨੂੰ ਤੇ ਜਾਂਦੇ ਨੇ ਉਹ ਤੇ ਜ਼ਿਆਦਾ ਤੋਂ ਜ਼ਿਆਦਾ ਹੁੱਲੜਬਾਜ਼ੀ ਕਰਦੇ ਨੇ, ਸਲੈਂਸਰ ਪਾੜੇ ਹੋਏ ਹੁੰਦੇ ਨੇ। ਤੇ ਜੇ ਅਸੀਂ ਲਾਈਨ 'ਚ ਜਾ ਰਹੇ ਹਾਂ, ਸਾਨੂੰ ਇੱਕ ਟੌਂਟ ਜਿਹੀ ਕਰਕੇ ਜਾਂਦੇ ਸੀਗੇ, ਲੈ ਕਹਿੰਦਾ ਤੁਸੀਂ ਹੈਲਮਟ ਪਾਏ ਨੇ, ਅਸੀਂ ਤਾਂ ਬਾਈਕ ਦੇ ਉੱਤੇ ਹੈਲਮਟ ਨਹੀਂ ਪਾਏ ਹੋਏ। ਮੈਂ ਕਿਹਾ ਯਾਰ ਇਹ ਇੱਕ ਸੇਫਟੀ ਆ ਜਿਹੜੀ ਅਸੀਂ ਫੋਲੋ ਕਰਦੇ ਹਾਂ ਤੇ ਤੁਸੀਂ ਵੀ ਇੱਕ ਫੋਲੋ ਕਰਿਆ ਕਰੋ ਵੀ ਜੇ ਤੁਸੀਂ ਗੁਰੂ ਮਹਾਰਾਜ ਦੇ ਘਰਾਂ ਦੇ ਵਿੱਚ ਜਾਂਦੇ ਹੋ, ਇੱਕ ਮਰਿਆਦਾ ਹੁੰਦੀ ਆ ਵੀ ਸਿਰ ਢੱਕ ਕੇ ਜਾਂਦੇ ਹੋ, ਤੇ ਤੁਸੀਂ ਇੱਕ ਜੇ ਬਾਈਕ ਤੇ ਬਹਿੰਦੇ ਹੋ ਤੇ ਆਪਣਾ ਵੀ ਸਿਰ ਤੁਸੀਂ ਉਹਨੂੰ ਢੱਕੋ, ਜੇ ਹੈਲਮਟ ਆ ਤੇ ਹੈਲਮਟ ਨਾਲ ਢੱਕੋ, ਜੇ ਪੱਗ ਤੁਸੀਂ ਕੇਸ ਰੱਖੇ ਨੇ ਤੇ ਪੱਗ ਦੇ ਨਾਲ ਤੁਸੀਂ ਆਪਣਾ ਸਿਰ ਢੱਕੋ, ਦਮਾਲੇ ਨਾਲ ਢੱਕੋ, ਤੁਹਾਡੀ ਸੇਫਟੀ ਤਾਂ ਹੋਵੇ। ਉਹ ਕਿਸੇ ਚੀਜ਼ ਦਾ ਉਹਨਾਂ ਨੂੰ ਪਰਵਾਹ ਨਹੀਂ ਕਰਦੇ। ਤੇ ਤਾਂਹੀਓ ਇੱਕ ਅਸੀਂ ਇੱਕ ਬਣਾਇਆ ਕਿ ਇੱਕ ਤੁਹਾਡੇ ਥਰੂ, ਮੀਡੀਆ ਦੇ ਥਰੂ ਇੱਕ ਅਸੀਂ ਮੈਸੇਜ ਦਈਏ ਵੀ ਜਿਨ੍ਹਾਂ ਨੇ ਹੁਣ ਜਾਣਾ, ਹੁਣ ਆਉਣ ਵਾਲਾ ਵਾ ਹੋਲਾ ਮਹੱਲਾ ਤੇ ਚਾਲੇ ਸ਼ੁਰੂ ਹੋ ਜਾਣੇ 4-5 ਦਿਨਾਂ ਦੇ ਵਿੱਚ ਵਿੱਚ, ਤੇ ਇੱਕ ਮੈਸੇਜ ਆਵੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੀ ਜਿਹੜੇ ਵੀ ਲੋਕ ਜਾ ਰਹੇ ਨੇ, ਬੱਚੇ ਜਾ ਰਹੇ ਨੇ, ਨੌਜਵਾਨ ਜਾ ਰਹੇ ਆ, ਬਜ਼ੁਰਗ ਜਾ ਰਹੇ ਆ, ਵੀ ਉਹ ਸੇਫਟੀ ਨੂੰ ਪ੍ਰਾਇਓਰਟੀ ਤੇ ਰੱਖ ਕੇ ਜਾਣ। ਹਾਂਜੀ।
ਮੈਮ, ਤੁਸੀਂ ਲਿਖਿਆ ਹੋਇਆ ਹੋਲੀ ਤੇ ਨਾ ਕਰੋ ਹੁੱਲੜਬਾਜ਼ੀ, ਕਿਉਂਕਿ ਆਪਾਂ ਦੇਖਿਆ ਨੌਜਵਾਨ, ਪਿਛਲੇ ਸਾਲ ਵੀ ਕੁਝ ਇਹੋ ਜਿਹੀ ਘਟਨਾ ਵਾਪਰੀ ਸੀ, ਕਈ ਨੌਜਵਾਨ ਜਿਹੜੇ ਨੇ ਘਰਾਂ ਤੋਂ ਜਾਂਦੇ ਨੇ ਤੇ ਫਿਰ ਵਾਪਸ ਮੁੜਦੇ ਨਹੀਂ, ਫਿਰ ਮਾਪਿਓ ਡਰਦੇ ਵੀ ਹੈ ਕਿ ਕੀ ਕਰਨਾ ਮੱਥੇ ਟੇਕ ਕੇ ਜਦ ਬੱਚਾ ਹੀ ਘਰ ਵਾਪਸ ਸੇਫਟੀ ਨਾਲ ਨਾ ਪਹੁੰਚੇ।
ਪਿਛਲੇ ਸਾਲ ਵੀ ਇੱਕ ਬੱਚੇ ਦੇ ਨਾਲ ਇੱਦਾਂ ਹੀ ਮਿਸ ਹੈਪਨਿੰਗ ਹੋਈ ਸੀ ਤੇ ਅਸੀਂ ਇਹੀ ਚਾਹੁੰਦੇ ਹਾਂ, ਅਸੀਂ ਸਾਰੇ ਇਸੇ ਲਈ ਇਕੱਠੇ ਹੋਏ ਹਾਂ ਕਿ ਵਿਦਇਨ 2-4 ਦਿਨਾਂ ਦੇ ਵਿੱਚ ਹੋਲੇ ਮਹੱਲੇ ਲਈ ਸਾਰਿਆਂ ਨੇ ਅਨੰਦਪੁਰ ਸਾਹਿਬ ਵੱਲ ਜਾਣਾ ਹੈ। ਤੇ ਉਹਦੇ 'ਚ ਇਹ ਹੈ ਕਿ ਅਸੀਂ ਇਹ ਚਾਹੁੰਦੇ ਕਿ ਸੇਫਟੀ ਗਾਰਡਸ ਹੈ, ਜਿਸ ਤਰ੍ਹਾਂ ਕਿ ਇਹ ਨਹੀਂ ਕਿ ਅਸੀਂ ਆਪਣੇ ਬਿਜ਼ਨਸ ਪੁਆਇੰਟ ਆਫ View ਦੇ ਨਾਲ ਕਹਿ ਰਹੇ ਹਾਂ, ਅਸੀਂ ਉਹਨਾਂ ਦੀ ਸੇਫਟੀ ਦੇ ਲਈ ਕਹਿ ਰਹੇ ਹਾਂ ਕਿ ਜਿਹੜੇ ਵੀ ਬਾਈਕਸ 'ਤੇ ਜਾ ਰਹੇ ਹੈ, ਉਹ ਆਪਣੇ ਰਾਈਡਿੰਗ ਗੇਅਰਸ ਪਾ ਕੇ ਜਾਣ, ਹੈਲਮਟਸ ਪਾ ਕੇ ਜਾਣ, ਤਾਂ ਕਿ ਰਸਤੇ ਦੇ ਵਿੱਚ ਬਾਈ ਚਾਂਸ ਕਿਸੇ ਦੇ ਨਾਲ ਕੋਈ ਮਿਸ ਹੈਪਨਿੰਗਸ ਨਾ ਹੋ ਜਾਏ ਤਾਂ ਉਹਨਾਂ ਦੇ ਸੇਫਟੀ ਗਾਰਡਸ ਹੋਣ ਜੋ ਕਿ ਉਹਨਾਂ ਦੀ ਸੇਫਟੀ ਦੇ ਲਈ ਹੈਲਪਫੁਲ ਰਹੂਗੇ। ਦੂਸਰਾ ਇਹ ਹੈਗਾ ਕਿ ਰਸਤੇ ਦੇ ਵਿੱਚ ਕਿਸੇ ਤਰ੍ਹਾਂ ਦੀ ਹੁੱਲੜਬਾਜੀ ਨਾ ਹੋਵੇ। ਆਪਣਾ ਜਿੱਥੇ ਆਪਾਂ ਇੱਕ ਧਰਮ ਸਥਾਨ 'ਤੇ ਯਾਤਰਾ 'ਤੇ ਜਾ ਰਹੇ ਹਾਂ ਤਾਂ ਉਹਦੇ ਵਿੱਚ ਰਸਤੇ 'ਚ ਮਸਤੀਆਂ ਮਾਰਦੇ ਬੱਚੇ ਤਿੰਨ ਤਿੰਨ ਚਾਰ ਚਾਰ ਬਾਈਕਸ ਇਕੱਠੇ ਹੋ ਕੇ ਝੁੰਡ ਬਣਾ ਬਣਾ ਕੇ ਮਸਤੀਆਂ ਕਰਦੇ ਹੋਏ, ਹੁੱਲੜਬਾਜ਼ੀਆਂ ਕਰਦੇ ਹੋਏ ਜਾਂਦੇ ਆ ਔਰ ਉਹਦੇ ਵਿੱਚ ਹੀ ਅਚਾਨਕ ਕਦੀ ਨਾ ਕਦੀ ਕਈ ਵਾਰ ਕਿਸੇ ਦੇ ਨਾਲ ਕੋਈ ਐਕਸੀਡੈਂਟ ਹੋ ਜਾਏ ਜਾਂ ਕੁਝ ਹੋ ਜਾਏ ਤਾਂ ਘਰ ਦੇ ਆਪਾਂ ਆਪਣੇ ਬੱਚਿਆਂ ਨੂੰ ਭੇਜਦੇ ਆ ਕਿ ਅਗਲਾ ਦਰਬਾਰ ਸਾਹਿਬ ਜਾ ਰਹੇ ਆ, ਲੇਕਿਨ ਇਸ ਤਰ੍ਹਾਂ ਕੋਈ ਮਿਸ ਹੈਪਨਿੰਗ ਨਾ ਹੋਏ। ਤਾਂ ਸਾਡੀ ਸਿਰਫ ਇਹੀ ਰਿਕੁਐਸਟ ਹੈ ਕਿ ਆਪਣੀ ਸੇਫਟੀ ਦੇ ਲਈ ਆਪਣੇ ਰਾਈਡਿੰਗ ਗੇਅਰਸ, ਰਾਈਡਿੰਗ ਗਲਵਸ, ਇਹ ਸਭ ਕੁਝ ਪਾ ਕੇ ਹੀ ਰਾਈਡਸ ਕਰਨ।
ਜੀ, ਬਿਲਕੁਲ। ਜਿਵੇਂ ਮੈਮ ਨੇ ਵੀ ਦੱਸਿਆ, ਹੁੱਲੜਬਾਜ਼ੀ ਕਰਦੇ ਨੌਜਵਾਨ, ਉੱਚੀ ਉੱਚੀ ਡੈਕ ਤੇ ਗਾਣੇ ਲਗਾਏ ਜਾਂਦੇ, ਜੋ ਕਿ ਬਿਲਕੁਲ ਉੱਥੇ ਬੈਨ ਕੀਤਾ ਗਿਆ ਕਿ ਜੇ ਤੁਸੀਂ ਗੁਰੂ ਘਰ ਆ ਰਹੇ ਹੋ ਤਾਂ ਸੰਗਤ ਬਣ ਕੇ ਆਓ, ਹੁੱਲੜਬਾਜ਼ੀ ਕਰਦੇ ਹੋਏ ਨਾ ਆਓ।
ਬਿਲਕੁਲ ਸਹੀ ਗੱਲ ਹੈ ਜੀ, ਇਹ ਵੀ ਹੁੱਲੜਬਾਜੀ ਤਾਂ ਕਰਕੇ ਜਾਣਾ ਚਾਹੀਦਾ ਹੀ ਨਹੀਂ, ਬਣਦਾ ਹੀ ਨਹੀਂ ਹੈ, ਕਿਉਂਕਿ ਆਪਾਂ ਧਾਰਮਿਕ ਸਥਾਨ 'ਤੇ ਇੱਕ ਸ਼ਰਧਾ ਨਾਲ ਜਾ ਰਹੇ ਹਾਂ। ਅਤੇ ਅਸੀਂ ਤਾਂ ਇਹੀ ਕਹਿਣਾ ਚਾਹਾਂਗੇ, ਸਾਡੇ ਸੀਨੀਅਰ ਨੇ, ਇਹਨਾਂ ਨੇ ਸਾਰਾ ਤੁਹਾਨੂੰ ਦੱਸ ਹੀ ਦਿੱਤਾ ਵੀ ਆਪਣੀ ਸੇਫਟੀ ਮਸਟ ਹੈ, ਆਪਣੀ ਵੀ ਸੇਫਟੀ ਹੈ ਅਤੇ ਜਦੋਂ ਤੁਸੀਂ ਰੋਡ 'ਤੇ ਨਿਕਲਦੇ ਹੋ ਬਾਕੀਆਂ ਲਈ ਵੀ ਆਪਣਾ ਸੇਫ ਇਨਵਾਇਰਮੈਂਟ ਬਣਾ ਕੇ ਚੱਲੋ, ਹੁੱਲੜਬਾਜੀ ਨਾ ਕੀਤੀ ਜਾਵੇ।
ਸਿਰਫ ਲੁਧਿਆਣੇ ਧਾਰਮਿਕ ਸਥਾਨ ਦੀ ਗੱਲ ਨਹੀਂ ਕਰ ਰਹੇ, ਲੁਧਿਆਣੇ ਸ਼ਹਿਰ ਦੇ ਵਿੱਚ ਵੀ ਜਦੋਂ ਆਪਾਂ ਹੋਲੀ ਦਾ ਦੇਖੀਏ ਨਾ, ਤਾਂ ਕਈ ਵਾਰੀ ਸੇਫ ਨਹੀਂ ਲੱਗਦਾ ਕਿ ਘਰੋਂ ਬਾਹਰ ਨਿਕਲੀਏ ਕਿ ਨਾ ਨਿਕਲੀਏ, ਕਿਉਂਕਿ ਮੁੰਡੇ ਐਦਾਂ ਗੇੜੀਆਂ ਮਾਰਨੀਆਂ ਜਾਂ ਹੂਟਰਸ ਵਜਾਣੇ ਜਾਂ ਫਿਰ ਰੰਗਾਂ ਦੀ ਬੋਰੀਆਂ ਹੱਥਾਂ 'ਚ ਹੁੰਦੀਆਂ, ਪਤਾ ਹੀ ਨਹੀਂ ਲੱਗਦਾ।
ਨਹੀਂ, ਸਲੈਂਸਰ ਲਾਏ ਹੁੰਦੇ ਨੇ ਇਹਨਾਂ ਨੇ, ਮੀਨਸ ਜਿਹੜੀਆਂ ਡਰਿੰਕ ਕੀਤੀ ਹੁੰਦੀ ਜਾਂ ਸਲੈਂਸਰ ਲਾਏ ਹੁੰਦੇ ਨੇ।
ਡਰਿੰਕ ਕੀਤੀਆਂ ਹੁੰਦੀਆਂ ਜੀ, ਡਰਿੰਕ ਕੀਤੀਆਂ ਹੁੰਦੀਆਂ, ਗਲਤ ਕੋਈ ਅੰਡੇ ਮਾਰ ਰਹੇ ਹੈ, ਕੋਈ ਕੋਈ ਗਲਤ ਹਰਕਤ ਕਰ ਰਿਹਾ, ਕੋਈ ਕੁੜੀਆਂ ਦੇ ਪਿੱਛੇ ਹੈ, ਕੋਈ ਬੱਚੇ ਹੀ ਆਪਸ ਦੇ ਵਿੱਚ ਨਸ਼ੇ ਕਰ ਕਰਕੇ ਘੁੰਮ ਰਹੇ ਫਿਰ ਰਹੇ। ਤੇ ਇੱਕ ਤਿਉਹਾਰ ਹੈ, ਤਿਉਹਾਰ ਨੂੰ ਖੁਸ਼ੀਆਂ ਦੇ ਵਿੱਚ ਮਨਾਓ, ਕਿਸੇ ਤੇ ਅੰਡੇ ਨਾ ਮਾਰੋ, ਕਿਸੇ ਤੇ ਕਾਲਖ ਨਾ ਪਾਓ, ਕਿਸੇ ਤੇ ਕੋਈ ਗਲਤ ਹਰਕਤ ਨਾ ਕਰਕੇ। ਖੁਸ਼ੀਆਂ ਦਾ, ਰੰਗਾਂ ਦਾ ਤਿਉਹਾਰ ਹੈ, ਫੁੱਲਾਂ ਨਾਲ ਖੇਲੋ, ਰੰਗਾਂ ਨਾਲ ਖੇਲੋ, ਲੇਕਿਨ ਕੋਈ ਗਲਤ ਹਰਕਤ ਨਾ ਹੋਏ ਕਿ ਜਿਹਦੇ ਨਾਲ ਇੱਕ ਦੂਸਰੇ ਬੰਦੇ ਨੂੰ ਆਪਾਂ ਹਰਟ ਕਰੀਏ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਯੂਥ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਹੁੱਲੜਬਾਜ਼ੀ ਨਾ ਕਰੋ ਅਤੇ ਜੇ ਧਾਰਮਿਕ ਸਥਾਨ 'ਤੇ ਜਾ ਰਹੇ ਹੋ ਤਾਂ ਨੋਰਮਲ ਵੇ 'ਚ ਜਾਓ। ਕੋਈ ਵੀ ਮਤਲਬ ਇਹ ਜਿਵੇਂ ਨਾਗੀ ਭਾਈ ਨੇ ਦੱਸਿਆ ਵੀ ਸਲੈਂਸਰ ਪਾੜ ਦਿੰਦੇ ਆ, ਹੋਰ ਬਥੇਰੇ ਐਵੇਂ ਪੁੱਠੇ ਕੰਮ ਕਰਦੇ ਆ, ਉਹ ਨਾ ਕਰੋ।
Ride safe. ਹਮੇਸ਼ਾ ਦੇਖਦੇ ਹਾਂ ਕਿ ਜਦੋਂ ਨੌਜਵਾਨ ਜਿਹੜੇ ਇਕੱਠੇ ਹੋ ਜਾਂਦੇ ਆ ਨਾ, ਤਾਂ ਸ਼ਾਇਦ ਉਹ ਸਪੀਡ ਲਿਮਿਟ ਭੁੱਲ ਜਾਂਦੇ ਆ। ਸਪੀਡ ਨੂੰ ਇਹ ਵੀ ਸੋਚ ਕੇ ਚੱਲਦੇ ਕਿ ਜੇ ਮੈਂ ਪਿੱਛੇ ਰਹਿ ਜਾਊਂਗਾ ਤਾਂ ਮੇਰੀ ਬੇਇੱਜ਼ਤੀ ਹੋ ਜਾਣੀ ਵੀ ਇਹਦੇ ਕੋਲ ਸਪੀਡ ਨਹੀਂ ਚੱਕੀ। ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਮਾਨਸਿਕਤਾ ਹੁੰਦੀ ਹੈ ਜਿਹੜੀ ਹੋਲੀ ਦਾ ਤਿਉਹਾਰ ਹੈ ਨਾ, ਚਾਹੇ ਉਹ ਸਿੱਖਾਂ ਲਈ ਹੈ ਚਾਹੇ ਹਿੰਦੂਆਂ ਲਈ ਹੈ, ਉਹਨਾਂ ਦੀ ਨਾ ਮਾਨਸਿਕਤਾ ਨਾਲ ਜੁੜਿਆ ਹੋਇਆ ਵੀ ਖੁਸ਼ੀਆਂ ਦਾ ਤਿਉਹਾਰ ਹੈ। ਮੈਂ ਕਹਿੰਦਾ ਸਾਰੇ ਜੰਮ ਜੰਮ ਮਨਾਓ, ਹਨਾ, ਤਿਉਹਾਰ ਖੁਸ਼ੀਆਂ ਦਾ ਵਾ, ਪਰ ਇਹ ਜਦੋਂ ਖੁਸ਼ੀਆਂ ਸੜਕ ਤੇ ਆ ਜਾਂਦੀਆਂ ਤੇ ਉਹ ਲਾਲ ਰੰਗ ਜਦੋਂ ਖੂਨ ਦਾ ਰੰਗ ਬਣ ਜਾਂਦਾ, ਉਦੋਂ ਪੰਗਾ ਪੈਂਦਾ। ਤੇ ਅਕਸਰ ਸਾਡੇ ਨਾ ਬੜੀ ਇੱਕ ਕਹਿ ਲਓ ਕਹਾਵਤ ਵੀ ਮਸ਼ਹੂਰ ਆ ਕਿ ਯਾਰ ਹੋਲੀ ਉਦੋਂ ਹੀ ਖਤਮ ਹੁੰਦੀ ਹੈ ਜਦੋਂ ਦੋ ਗੁੱਟ ਆਪਸ 'ਚ ਲੜ ਪੈਂਦੇ, ਹਨਾ। ਇਹ ਸਕੂਲਾਂ ਲੈਵਲਾਂ ਤੋਂ ਭੈਣ ਜੀ ਸ਼ੁਰੂ ਹੁੰਦਾ ਬਈ ਜਦੋਂ ਆਪਾਂ ਗੱਲ ਕਰਦੇ ਹਾਂ ਬਈ ਨਾਰਮਲ 8ਵੀਂ ਦਾ ਬੱਚਾ, 9ਵੀਂ ਦਾ ਬੱਚਾ ਜਦੋਂ ਸਿੱਖਦਾ ਐਕਟਿਵਾ, ਤਾਂ ਉਹ ਕੀ ਕਰਦਾ ਵੀ ਇਸ ਸਾਲ ਜਿਹੜੀ ਹੋਲੀ ਮਨਾਉਣੀ ਆ ਉਹ ਇਦਾਂ ਮਨਾਵਾਂਗੇ, ਹਨਾ, ਗੋਰੀਆਂ ਚੱਕ ਕੇ ਟ੍ਰਿਪਲ ਹੀ ਕਰਕੇ, ਹਨਾ, ਮਤਲਬ ਕਿਉਂਕਿ ਉਹਨਾਂ ਨੂੰ ਉਸ ਦਿਨ ਲੱਗਦਾ ਵੀ ਯਾਰ ਇਸ ਦਿਨ ਪੁਲਿਸ ਵਾਲੇ ਸਾਨੂੰ ਕੁਛ ਨਹੀਂ ਕਹਿਣਗੇ, ਹਨਾ।
ਬੋਰੀਆਂ ਚੱਕ ਕੇ ਨਾਲ।
ਤੇ ਫਿਰ ਜਿੱਥੇ ਮੰਨ ਲਓ ਪੁਲਿਸ ਵਾਲਿਆਂ ਦਾ ਨਾਕਾ ਲੱਗਿਆ, ਜਾਣ ਕੇ ਉੱਧਰ ਨੂੰ ਜਾਣਾ, ਹਨਾ, ਬਈ ਇਹ ਸਾਨੂੰ ਰੋਕਣਗੇ ਵੀ ਅਸੀਂ ਇਹਨਾਂ ਨਾਲ ਬਹਿਸ ਬਸਈਆ ਕਰਾਂਗੇ ਤੇ ਉਹ ਸਾਰੀਆਂ ਚੀਜ਼ਾਂ ਕਰਾਂਗੇ। ਉਹਨੂੰ ਪਾਰਟ ਆਫ ਹੈਪੀਨੈਸ ਬਣਾ ਲਿਆ, ਉਹਨੂੰ ਪਾਰਟ ਆਫ ਫੈਸਟੀਵਲ ਬਣਾ ਲਿਆ, ਜਦ ਕਿ ਉਹ ਬਿਲਕੁਲ ਗਲਤ ਹੈ। ਪੁਰਾਣੇ ਸਮੇਂ 'ਚ ਹੋਲੀ ਮਨਾਉਂਦੇ ਸੀ, ਹੋਲੇ ਮਹੱਲੇ 'ਤੇ ਵੀ ਲੋਕ ਜਾਂਦੇ। ਜੇ ਸਿੱਖਾਂ ਦੀ ਗੱਲ ਕਰਾਂ ਸਪੈਸੀਫਿਕਲੀ, ਕਿ ਉਹ ਸਾਡੇ ਤੋਂ ਮਤਲਬ ਜਿਹੜੀ ਵੱਡੀ ਜਨਰੇਸ਼ਨ ਆ, ਕਿ ਉਹ ਹੋਲੇ ਮਹੱਲੇ 'ਤੇ ਨਹੀਂ ਸੀ ਜਾਂਦੇ ਅਨੰਦਪੁਰ ਸਾਹਿਬ?
ਸਗੋਂ ਹੋਰ ਸੰਗਤ ਜਾਂਦੀ ਸੀ, ਹੁਣ ਤਾਂ ਪੇਰੈਂਟਸ ਡਰਦੇ ਆ ਭੇਜਣ ਵਾਸਤੇ ਕਿ ਪਤਾ ਨਹੀਂ ਜੇ ਮੁੰਡੇ ਇਕੱਠੇ ਹੋ ਕੇ ਜਾਣਗੇ ਕੋਈ ਅਨਹੋਣੀ ਜਿਹੜੀ।
ਦੇਖੋ, ਇਦਾਂ ਹੀ ਹੈ, ਉਦੋਂ ਵੀ ਪਿੰਡਾਂ ਦੀ ਸੰਗਤ ਜਿਹੜੀ ਆ ਉਹ ਜੰਮ ਜੰਮ ਜਾਂਦੀ ਸੀ, ਟਰਾਲੀਆਂ ਭਰ ਕੇ ਜਾਂਦੇ ਸੀ, ਉਦੋਂ ਵੀ ਇਦਾਂ ਹੀ ਸੰਗਤ ਜਾਂਦੀ ਸੀ, ਪਰ ਉਦੋਂ ਇੱਕ ਲਹਿਜਾ ਹੁੰਦਾ ਸੀ ਤੇ ਸਾਡੀ ਇੱਕ ਭਾਵਨਾ ਹੁੰਦੀ ਸੀ ਕਿ ਅਸੀਂ ਗੁਰੂ ਦੇ ਘਰ 'ਚ ਜਾ ਰਹੇ ਹਾਂ, ਹਨਾ, ਅਸੀਂ ਇੱਕ ਭਾਵਨਾ ਲੈ ਕੇ ਜਾ ਰਹੇ ਹਾਂ। ਅੱਜ ਕੀ ਹੋ ਰਿਹਾ? ਅੱਜ ਸਾਨੂੰ ਸਾਲ ਬਾਅਦ ਇੱਕ ਮੌਕਾ ਮਿਲ ਰਿਹਾ, ਅਸੀਂ ਹੁੱਲੜਬਾਜ਼ੀ ਕਰ ਲਈਏ। ਜਾਣ ਬੁੱਝ ਕੇ 3 ਦਿਨ ਪਹਿਲਾਂ ਤਿਆਰੀ ਕੀ ਹੁੰਦੀ ਹੈ ਜੀ? ਸਾਰੇ ਮਕੈਨਿਕਾਂ ਕੋਲੇ ਲਾਈਨਾਂ ਲੱਗੀਆਂ ਹੁੰਦੀਆਂ ਜੀ, ਸਲੈਂਸਰ ਰਿਮੂਵ ਕਰਾ ਲਓ। ਯਾਰ ਕੀ ਦਿਖਾਉਣਾ ਕੀ ਚਾਹੁੰਦੇ ਹੋ? ਤੁਹਾਨੂੰ ਲੱਗਦਾ ਬਈ ਇੱਦਾਂ ਗੁਰੂ ਖੁਸ਼ ਹੁੰਦਾ ਹੋਊਗਾ?
ਇੱਕ ਸੈਕਿੰਡ ਲਈ ਵੀ ਕੋਈ ਬੰਦਾ ਸੋਚ ਕੇ ਦੇਖੇ ਬਈ ਗੁਰੂ ਨੇ ਇਦਾਂ ਖੁਸ਼ ਹੋਣ ਲਈ ਤੁਹਾਨੂੰ ਮਤਲਬ ਹੋਲੇ ਮਹੱਲੇ ਦਾ ਤਿਉਹਾਰ ਦਿੱਤਾ ਸੀ। ਅਬ ਮੈਂ ਬਾਈ ਨੇ ਹੁਣੇ ਬੜੀ ਪਿਆਰੀ ਗੱਲ ਕਹੀ ਨਾ, ਹੋਲਾ ਮਹੱਲਾ ਜਿਹੜਾ ਅਣਖਾਂ ਦਾ ਸੀਗਾ, ਤੇ ਅੱਜ ਕੀ ਰਹਿ ਗਿਆ?
ਜੀ।
ਹੁੱਲੜਬਾਜ਼ਾਂ ਦਾ। ਹੁੱਲੜਬਾਜ਼ਾਂ ਦਾ ਕਿੱਦਾਂ ਰਹਿ ਗਿਆ? ਠੀਕ ਹੈ, ਤੁਸੀਂ ਮਤਲਬ ਆਪਦੇ ਹੋਰ ਕੋਈ ਪਿੰਡ ਦੇ ਕੰਮ-ਕੁਮ ਕਰਨੇ ਆ, ਕਰੀ ਜਾਓ, ਠੀਕ ਹੈ, ਪਰ ਇਹ ਕੀ ਕਰਦੇ ਆ ਵੀ ਨਾਰਮਲੀ ਸਾਰੇ ਰੂਲਸ ਐ ਨਾ ਪੈਨ ਡਾਊਨ ਕਰ ਲੈਂਦੇ ਆ ਵੀ ਆ ਵੀ ਤੋੜਦਾ, ਆ ਵੀ ਤੋੜਦਾ, ਆ ਵੀ ਤੋੜਦਾ, ਆ ਵੀ ਤੋੜਦਾ, ਤੇ ਫਿਰ ਐਟ the and ਕੀ ਕਹਿਣਾ ਜੀ, ਜਦੋਂ ਕਿਸੇ ਨੇ ਪੁਲਿਸ ਵਾਲੇ ਨੇ ਕੁਝ ਕਹਿਤਾ ਜੀ ਸੰਗਤ ਨਾਲ ਹੋ ਗਿਆ, ਹੈਨਾ?
ਬਿਲਕੁਲ ਬਿਲਕੁਲ।
ਤੇ ਇਹ ਕਿਹੜੀ ਸੰਗਤ ਹੈ?
ਹੂੰ
ਸੋ ਸਾਰਿਆਂ ਵੀਰਾਂ ਭੈਣਾਂ ਨੂੰ, ਸਾਰਿਆਂ ਨੂੰ ਬੇਨਤੀ ਆ ਬਈ ਤਿਉਹਾਰ ਦੇ ਨਾਮ ਤੇ ਕੋਈ ਵੀ ਆ, ਭਾਵੇਂ ਉਹ ਸਿੱਖਾਂ ਦਾ ਜਿਹੜਾ ਅਨੰਦਪੁਰ ਸਾਹਿਬ ਨੂੰ ਜਾ ਰਿਹਾ ਤੇ ਭਾਵੇਂ ਹਿੰਦੂ ਵੀਰ ਨੇ ਜਿਹੜੇ ਲੋਕਲ ਲੈਵਲ ਤੇ ਆਪਣੇ ਮਤਲਬ ਮਨਾ ਰਹੇ ਨੇ ਤਿਉਹਾਰ, ਦੋਵਾਂ ਨੂੰ ਕਮਿਊਨਿਟੀਜ਼ ਨੂੰ ਹੱਥ ਜੋੜ ਕੇ ਬੇਨਤੀ ਆ ਬਈ ਪਲੀਜ਼ ਆਪਾਂ ਜਿਹੜੀਆਂ ਮਨਾਉਣ ਦੇ ਤਰੀਕੇ ਨੇ ਨਾ, ਇਹਨਾਂ ਨੂੰ ਸੰਕੀਰਨ ਤੇ ਇਹਨਾਂ ਨੂੰ ਵਧੀਆ ਢੰਗ ਨਾਲ ਮਨਾਈਏ ਤਾਂ ਕਿ ਆਉਣ ਵਾਲੀ ਜਨਰੇਸ਼ਨਸ ਮਨਾ ਸਕੇ।
ਹੂੰ ਹੂੰ
ਤੁਸੀਂ ਮੰਨ ਲਓ ਨਹੀਂ ਮਨਾਉਂਦੇ, ਠੀਕ ਹੈ, ਤੁਹਾਡੇ ਤੇ ਕੋਈ ਰੰਗ ਪਾ ਜਾਂਦਾ, ਤੁਹਾਨੂੰ ਇੱਕ ਹੇਟਰੇਡ ਵਾਲੀ ਫੀਲਿੰਗ ਆਊਗੀ।
ਬਿਲਕੁਲ।
ਦੂਸਰੀ ਗੱਲ, ਜਦੋਂ ਇਹਨਾਂ ਦਿਨਾਂ ਦੇ ਵਿੱਚ ਕਿਸੇ ਦੀ ਵੀ ਇੱਕ ਵਾਰੀ ਵੀ ਲਾਈਫ 'ਚ ਕੋਈ ਮਿਸ ਹੈਪਨਿੰਗ ਹੋ ਗਈ ਤਾਂ ਸਾਰੀ ਜ਼ਿੰਦਗੀ ਲਈ ਹੋਲੀ ਦਾ ਤਿਉਹਾਰ ਉਹ ਭੁੱਲ ਨਹੀਂ ਪਾਊ।
ਉਹ ਤਾਂ ਡਰ ਮਨ ਦੇ ਵਿੱਚ ਬੈਠ ਜਾਂਦਾ, ਜਾਨਵਰਾਂ ਨੂੰ ਵੀ ਇਹਨਾਂ ਨੁਕਸਾਨ ਪਹੁੰਚਦਾ। ਕੋਈ ਲੋਕ ਤਾਂ ਹੁੱਲੜਬਾਜ਼ੀ ਕਰਦੇ, ਨੌਜਵਾਨ ਜਿਹੜੇ ਸਟਰੀਟ ਡੌਗਸ ਹੈ ਜਾਂ ਕੁਛ, ਉਹਨਾਂ ਉੱਤੇ ਵੀ ਰੰਗ ਪਾ ਜਾਂਦੇ, ਉਹਨਾਂ ਨੂੰ ਵੀ ਸਕਿਨ ਵਗੈਰਾ ਦੀ।
ਦੇਖੋ, ਸਟਰੀਟ ਡੌਗਸ ਦੀ ਹੁਣ ਤੁਸੀਂ ਗੱਲ ਕੀਤੀ ਆ, ਉਹ 'ਚ ਬੜਾ ਪਿਆਰਾ ਪੁਆਇੰਟ ਹੈ ਕਿ ਜਿਹਨੂੰ ਆਪਾਂ ਇਹਨਾਂ ਦੇ ਸਲੈਂਸਰਸ ਰਿਮੂਵ ਕਰ ਦਿੰਦੇ ਆ, ਹਨਾ, ਸਭ ਤੋਂ ਵੱਧ ਜਿਹੜੇ ਉਹ ਸਟਰੀਟ ਡੌਗਸ ਡਰਦੇ ਆ, ਠੀਕ ਹੈ, ਉਹ ਡਰ ਕੇ ਭੌਂਕਦੇ ਆ, ਇਹਨਾਂ ਦੇ ਮਗਰ ਪੈਂਦੇ ਆ, ਇਹ ਫਿਰ ਉਹਨਾਂ ਦੇ ਮਗਰ ਪੈਂਦੇ ਆ।
ਹੂੰ ਬਿਲਕੁਲ। ਹੂੰ ਹੂੰ
ਉਹ ਸਾਰੀਆਂ ਚੀਜ਼ਾਂ ਨਾ ਜਿਹੜੀਆਂ ਡਿਲੂਟ ਹੁੰਦੀਆਂ ਜਾ ਰਹੀਆਂ, ਅਸੀਂ ਫੈਸਟੀਵਲ ਕਿਸੇ ਮਤਲਬ ਹੋਰ ਡਾਇਰੈਕਸ਼ਨ ਨੂੰ ਲਿਜਾਣਾ ਸ਼ੁਰੂ ਕਰਤਾ, ਹਨਾ। ਹੋਲੀ ਦਾ ਤਿਉਹਾਰ ਬੜਾ ਇੱਕ ਮਤਲਬ ਪ੍ਰੀਸ਼ੀਅਸ ਜਿਹਾ ਤਿਉਹਾਰ ਸੀਗਾ ਤੇ ਅਸੀਂ ਹੋਰ ਹੀ ਡਾਇਰੈਕਸ਼ਨ ਨੂੰ ਉਹਨੂੰ ਲਿਜਾਣਾ ਸ਼ੁਰੂ ਕਰਤਾ। ਸਾਨੂੰ ਐਂ ਲੱਗਦਾ ਵੀ ਜਿਹੜਾ ਬੰਦਾ ਨਹੀਂ ਮਨਾਉਂਦਾ ਕਿ ਉਹ ਖੁਸ਼ ਨਹੀਂ ਹੈ, ਜਾਂ ਹਰ ਬੰਦੇ ਨੂੰ ਇਹ ਲੱਗਣ ਲੱਗ ਗਿਆ ਜਿਹੜਾ ਤਰੀਕੇ ਨਾਲ ਮੈਂ ਮਨਾ ਰਿਹਾ ਉਹ ਬੜਾ ਜਸਟੀਫਾਈਡ ਹੈ।
ਹੂੰ
ਉਹ ਜਸਟੀਫਾਈਡ ਤਰੀਕਾ ਜਿਹੜੇ ਆ ਨਾ, ਉਹ ਮੈਨੂੰ ਲੱਗਦਾ ਸਾਨੂੰ ਸਾਡੇ ਮਤਲਬ ਦਾਦਿਆਂ ਪੜਦਾਦਿਆਂ ਤੋਂ ਸਿੱਖਣਾ ਚਾਹੀਦਾ ਜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਤਾਂ ਇਹ ਸੀ ਸਾਡੇ ਨਾਲ ਲੁਧਿਆਣਾ ਮੋਟਰਸਾਈਕਲਿੰਗ ਕਮਿਊਨਿਟੀ ਤੋਂ, ਜਿਨ੍ਹਾਂ ਨੇ ਕਿ ਇੱਕ ਕਦਮ ਚੱਕਿਆ ਹੈ ਅਵੇਅਰਨੈਸ ਦਾ, ਲੋਕਾਂ ਤੱਕ ਪਹੁੰਚਾਉਣਾ ਇਹ ਮੈਸੇਜ ਕਿ ਜੇਕਰ ਤੁਸੀਂ ਹੋਲੀ ਖੇਡਦੇ ਹੋ ਜਾਂ ਹੋਲੇ ਮਹੱਲੇ ਤੇ ਜਾਂਦੇ ਹੋ, ਕਿਵੇਂ ਆਪਣੀ ਸੇਫਟੀ ਦਾ ਧਿਆਨ ਰੱਖਣਾ ਹੈ ਤੇ ਇਸ ਪਵਿੱਤਰ ਤਿਉਹਾਰ ਨੂੰ, ਇੱਕ ਰੰਗਾਂ ਦੇ ਤਿਉਹਾਰ ਨੂੰ ਸੇਫਟੀ ਦੇ ਨਾਲ ਅੱਗੇ ਕਿਵੇਂ ਲੈ ਕੇ ਜਾਣਾ, ਹੁੱਲੜਬਾਜ਼ੀ ਤੋਂ ਕਿਵੇਂ ਆਪਣਾ ਬਚਾਅ ਰੱਖਣਾ ਹੈ। ਇੱਦਾਂ ਦੀ ਹੋਰ ਵੀ ਵੀਡੀਓਜ਼ ਲਈ ਤੁਸੀਂ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।